ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਵੜਾਂ ਦਿਖਾਵਾਂਗੇ। ਇਹ ਤੇ ਸੂਈਆਂ ਸਾਰੀਆਂ ਭਲਾ ਭਾਈ?
ਨਹੀਂ, ਇੱਕ ਸੂਈ, ਦੋ ਗੱਭਣਾਂ।
ਠੀਕ ਹੈ ਜੀ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਭਾਜੀ ਕਮਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਹੋਰ ਪਰਿਵਾਰ ਠੀਕ ਠਾਕ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ।
ਇਹ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀ ਬੋਲ ਦਿਓ ਭਾਜੀ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਬਿਲਕੁਲ ਜੀ।
ਆ ਦੱਸਿਓ ਹੁਣ ਪਹਿਲੇ ਨੰਬਰ ਤੇ ਜਿਹੜੀ ਵੈੜ ਬੱਧੀ, ਕਿੰਨਵਾਂ ਸੂਆ ਸੂਈ ਹੈ?
ਇਹ ਦੂਸਰੇ ਸੂਏ ਦੀ ਸੂਈ ਜੇ ਤੇ ਛੇ ਦੰਦ ਜੇ ਵੈੜ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਜੀ ਦੁੱਧ ਇਸ ਟਾਈਮ?
ਤੇ ਦੁੱਧ ਦੇ ਥੱਲੇ ਵੀਰ ਜੀ ਹੁਣ ਗਿਆਰਾਂ ਕਿਲੋ ਹੋਣਾ ਬੋਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਛੇ ਸੱਤ ਦਿਨ ਹੋ ਗਏ ਜੀ।
ਠੀਕ ਹੈ ਜੀ। ਲਓ ਬਾਈ ਜੀ, ਛੇ ਸੱਤ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਇਸ ਟਾਈਮ ਜਿਹੜਾ ਹਾਜ਼ਰ ਆ ਗਿਆਰਾਂ ਲੀਟਰ ਬਿਲਕੁਲ ਮਿੰਤੀ ਵਾਲਾ ਦੁੱਧ ਤਿਆਰ ਆ। ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੋ। ਤੇ ਆਜੋ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ। ਖੋਲਿਓ ਵੀਰ ਜੀ।
ਖੋਲ।
ਜਵਾਕ ਹੀ ਆ ਗਏ ਜੀ ਭਾਜੀ?
ਜਵਾਕ ਵੱਛਾ ਜੇ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ। ਆਹ ਹੁਣ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਅਜੇ ਤਾਜ਼ਾ ਵਾ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀ ਜੀ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਤਗੜੇ ਕੱਦ ਕਾਠ ਵਾਲੀ ਆ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਉਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਦੂਜਾ ਸੂਆ ਸੂਈ ਆ ਤੇ ਛੇ ਦੰਦ ਆ ਮੂੰਹੋਂ। ਲੈ ਆਓ ਭਾਜੀ। ਬਹੁਤ ਹੀ ਤਗੜੇ ਕੱਦ ਕਾਠ ਵਾਲੀ ਆ। ਤੇ ਬਾਕੀ ਸਾਰੇ ਵੀਰ ਭਰਾ ਜਾਣਦੇ ਹੀ ਆ, YouTube ਜਿੰਨੇ ਵੀ ਵੇਖਦੇ ਆ ਤੇ ਕਮਲ ਬਾਈ ਨੂੰ ਜਾਣਦੇ ਹੀ ਆ ਸਾਰੇ, ਕਿਉਂਕਿ ਪਹਿਲਾਂ ਵੀ ਇਹਨੇ ਵੀਡੀਓ ਵੀਡੀਓ ਕਾਫੀ ਪਾਉਂਦੇ ਆ। ਇਹ ਕੀ ਮੁੱਲ ਕਰਨਾ ਜੀ ਭਾਜੀ ਇਹਦਾ ਫਿਰ?
ਵੀਰ ਜੀ, ਮੁੱਲ ਤੇ ਇਹੋ ਜਿਹੀਆਂ ਵੈੜਾਂ ਪਹਿਲਾਂ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਵੇਚੀਆਂ ਵਾ ਗੱਭਣਾਂ।
ਅੱਛਾ ਜੀ।
ਚਲੋ ਹੁਣ ਸੂਪ ਹੀ ਆ, ਚਲੋ ਕਿਸੇ ਨੇ ਸੇਵਾ ਸੂਵਾ ਕਰਨੀ ਆ, ਦੁੱਧ ਅੱਧਾ ਪੰਦਰਾਂ ਪਲੱਸ ਗਾਰੰਟੀ ਦਵਾਂਗੇ।
ਅੱਛਾ ਜੀ।
ਤੇ ਹੁਣ ਆਪਾਂ ਵੈੜ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਕਰਦੀ ਮਾਨਤਾਨ?
ਬਾਕੀ ਮਾਨਤਾਨ ਵੀਰ ਜੀ ਦੋ ਹਜ਼ਾਰ ਛੱਡ ਦਾਂਗੇ।
ਅੜਤਾਲੀ ਹਜ਼ਾਰ ਦੀ?
ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਅੜਤਾਲੀ ਹਜ਼ਾਰ ਦੀ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਈ ਜਾਊਗੀ ਵੀਰਾਂ ਦਾ।
ਹਾਂਜੀ ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਪਿਓਰ ਤੀਜੇ ਸੂਏ, ਉਦਾਂ ਵੈੜ ਸੋਹਣੀ ਆ, ਕਹਿਣ ਦੂਜੇ ਵੀ ਕਹਿ ਦਈਏ, ਪਰ ਐ ਸਚਾਈ ਵਾਲਾ ਕੰਮ ਕਰਦਾ।
ਅੱਛਾ ਜੀ। ਹਾਂਜੀ।
ਗਰੰਟੀ ਇਹਦੀ ਪੰਜੀ ਕਿਲੋ ਦੀ ਹੈ ਵੈੜ ਦੀ, ਦਿਨ ਇਹ ਦਸ ਤੋਂ ਪੰਦਰਾਂ ਲੈ ਜਾਓ ਹੋਰ, ਤੇ ਬੈਠਾ ਨਹੀਂ ਜਾਊਗਾ ਗਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਖੋਲਿਓ ਵੀਰ ਜੀ ਫਿਰ ਇਹਨੂੰ ਵੀ। ਲਓ ਬਾਈ ਜੀ, ਤੀਜਾ ਸੂਆ ਸੂਣਾ ਤੇ ਪੱਚੀ ਪਲੱਸ ਦੁੱਧ ਵਾਲੀ ਵਹਿੜ ਆ ਤੇ ਐਨ ਪੰਡਾਂ ਪਈਆਂ ਕਰਮਾਂ ਵਾਲੀ ਨਾਲ, ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ।
ਪਿਓਰ ਸ਼ਹਿਦ ਆਉਂਦਾ ਜੀ।
ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਆ, ਬਹੁਤ ਹੀ ਜ਼ਿਆਦਾ ਚੰਗਾ ਹਵਾਨਾ ਬਣਾਇਆ ਵਾ ਇਹਨੇ। ਤੇ ਬਾਈ ਕਹਿੰਦਾ ਕਿ ਪੱਚੀ ਪਲੱਸ ਦੁੱਧ ਚਵਾਈ ਜਾਊਗੀ। ਕਿੰਨਾ ਕੁ ਚਵਾਇਆ ਪਿਛਲੇ ਸੂਏ ਭਾਜੀ?
ਵੀਰ ਜੀ, ਦੁੱਧ ਇਹਨੇ ਚਵਾਇਆ ਵਾ ਤੇਈ ਕਿਲੋ ਪਿਛਲੇ ਸੂਏ।
ਅੱਛਾ ਜੀ।
ਐਰਕਾ ਪੱਚੀ ਪਲੱਸ ਜਾਊਗੀ ਜਿਹੜੇ ਹਿਸਾਬ ਨਾਲ ਬਣੀ ਆ।
ਹਾਂਜੀ ਹਾਂਜੀ।
ਹਾਂਜੀ।
ਬਹੁਤ ਹੀ ਜ਼ਿਆਦਾ ਬਣਾਵਟ ਆ ਹਵਾਨੇ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਆ, ਤੁਰਿਆ ਨਹੀਂ ਜਾਂਦਿਆ।
ਪਿਓਰ ਸ਼ਹਿਦ ਆਉਂਦਾ ਜੀ।
ਤੇ ਅਜੇ ਦਸ ਦਿਨ ਵੀਰ ਕਹਿੰਦਾ ਕਿ ਹੋਰ ਲੈ ਜਾਊਗੀ ਤੇ ਢਿੱਲਾ ਢੁੱਲਾ ਜੇ ਕਾਫੀ ਹਵਾਨੇ ਵਿੱਚ।
ਭਲਾ ਭਲਾ ਉਦਾਂ ਡਈ ਮਾੜੀਆਂ ਮਾੜੀਆਂ ਪਾਉਣ।
ਠੀਕ ਹੈ ਜੀ।
ਬਾਕੀ ਠੰਡੀ ਠੁੰਡੀ ਬਹੁਤ ਆ, ਕਹਿ ਛੱਡੀਏ ਭਾਵੇਂ ਜਿੱਦਾਂ ਮਰਜ਼ੀ ਥਾਂ ਫੜੇ ਹੋਵੇ, ਜਿੱਦਾਂ ਮਰਜ਼ੀ ਜੋ ਮਰਜ਼ੀ ਕਰੋ।
ਠੀਕ ਹੈ, ਲਓ ਬਾਈ ਜੀ, ਠੰਡੀ ਸੀਲ ਵੈੜ ਆ ਬਹੁਤ ਹੀ ਜ਼ਿਆਦਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਥਣ।
ਹਮ, ਬਿਲਕੁਲ ਬਿਲਕੁਲ।
ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਤਾਂ ਵੀਰ ਜੀ ਵੈਰ ਤਾਂ ਉਹਦਾ ਅੱਸੀ ਪਚਾਸੀ ਹਜ਼ਾਰ ਦੀ ਆ।
ਹਾਂਜੀ।
ਆਪਾਂ ਜਿਹੜੀ ਆ ਪੈਂਹਠ ਹਜ਼ਾਰ ਦੀ ਦਾਂਗੇ।
ਪੈਂਹਠ ਹਜ਼ਾਰ ਦੀ ਕਰਦੀ ਮਾਨਤਾਨ?
ਸੱਠ ਦੇ ਦਈਏ, ਹੋਰ ਦੋ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ।
ਬਿਲਕੁਲ ਜਾਇਜ਼ ਰੇਟ ਅਠਵੰਜਾ ਹਜ਼ਾਰ ਦੀ।
ਠੀਕ ਹੈ, ਲਓ ਬਾਈ ਅਠਵੰਜਾ ਹਜ਼ਾਰ ਦੀ ਤੇ ਪੱਚੀ ਪਲੱਸ ਦੁੱਧ ਵਾਲੀ ਵੈੜ ਆ ਤੇ ਕੱਦ ਕੁੱਦ ਵੀ ਚੰਗਾ ਵਾ ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਨੇ। ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਪਹਿਲਣ ਵੈਰ ਆ, ਸੂਣ ਵਾਲੀ ਚੌਗੀ ਆ।
ਅੱਛਾ ਜੀ।
ਤੇ ਦਿਨ ਇਹਦੇ ਹੈਗੇ ਜੇ ਵੀਹ ਗਿਣਤੀ ਦੇ।
ਅੱਛਾ ਜੀ।
ਤੇ ਵੈਰ ਵੈਰ ਬੜੀ ਕੁਆਲਿਟੀ ਦੀ ਆ, ਬੂਥੀ ਵੇਖੋ ਇੱਕ ਨੰਬਰ ਆ ਪੂਰੀ।
ਠੀਕ ਹੈ ਜੀ। ਹਾਂਜੀ, ਖੋਲ ਦਿਓ ਭਾਜੀ ਇਹਨੂੰ ਫਿਰ।
ਤੇ
ਲਓ ਬਾਈ ਜੀ, ਚੈੱਕ ਕਰ ਸਕਦੇ, ਇਹ ਵੀ ਚੰਗੀ ਰਿਕਾਰਡ ਵਾਲੀ ਆ ਵੱਛੀ। ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਬੋਡੀ ਵਾਲੀ ਵੈੜ ਆ ਗਈ ਆ। ਤੇ ਪਹਿਲਾ ਹੀ ਸੂਆ ਸੂਣੀ ਆ ਤੇ ਚਾਰ ਦੰਦ ਮੂੰਹ, ਚਾਰ ਦੰਦ ਦੱਸਿਆ।
ਡਰਦੀ ਥੋੜਾ। ਚਾਰ ਦੰਦ, ਚਾਰ ਦੰਦ।
ਠੀਕ ਹੈ ਜੀ, ਚਾਰ ਦੰਦ ਮੂੰਹ ਆ ਗਈ ਆ। ਬਹੁਤ ਹੀ ਜ਼ਿਆਦਾ ਵੱਛੀ ਬਣੂਗੀ ਅਜੇ, ਢਿੱਲਾਂ ਢੁੱਲਾਂ ਕਾਫੀ ਆ।
ਡਰਦੀ ਆ ਥੋੜਾ।
ਤੇ ਵੀਹ ਕੁ ਦਿਨ ਵੀਰ ਕਹਿੰਦਾ ਕਿ ਲੈ ਜਾਊਗੀ ਅਜੇ। ਇਹ ਥਣਾਂ ਦਾ ਸਾਈਜ਼ ਸੂਝ ਵੀ ਚੰਗਾ ਬਣਾ ਲੈਣਾ ਇਹਨੇ ਸੂਣ ਤੱਕ। ਕਰੋ ਬਾਈ ਜੀ ਫੇਸ ਚੈੱਕ। ਬਹੁਤ ਹੀ ਸ਼ਾਨਦਾਰ ਆ, ਬਰੀਡ ਦੇ ਵਿੱਚ ਆ ਗਈ ਆ ਵੱਛੀ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ ਇਹ ਤੁਹਾਡੇ ਹਿਸਾਬ ਨਾਲ?
ਵੀਰ ਜੀ, ਦੁੱਧ ਇਹਨੂੰ ਵੀ ਪਹਿਲਣ ਨੂੰ ਵੀ ਪੰਦਰਾਂ ਕਿਲੋ ਚੋਣਾ ਚਾਹੀਦਾ, ਕੁਆਲਿਟੀ ਨੂੰ ਦੁੱਧ ਦੇਣਾ ਇਹਦੀ ਨੇ।
ਹਾਂਜੀ।
ਚਲੋ ਕੱਦ ਕੁੱਦ ਮੀਡੀਅਮ ਜਿਹਾ ਹੀ ਆ, ਬਹੁਤਾ ਜ਼ਿਆਦਾ ਨਹੀਂ ਹੈਗਾ, ਪਰ
ਠੀਕ ਹੈ ਲਾਈ- ਹਾਂਜੀ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਗੈਪ।
ਬੱਚੀ ਬਹੁਤ ਚੰਗੀ ਵੈਸੇ।
ਹਾਂਜੀ, ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ ਪੰਜਾਹ ਕਰੀਏ, ਪੰਤਾਲੀ ਕਰੀਏ, ਚਾਲੀ ਹਜ਼ਾਰ ਦੀ ਹਾਂ ਨਾ ਛੋਟ ਕਰ ਦਾਂਗੇ ਵਿੱਚੋਂ।
ਕਰਦੀ ਮਾਨਤਾਨ ਕਰਦੀ ਮਾਨਤਾਨ ਥੋੜਾ ਜਿਹਾ ਕਿ ਜਾਂ?
ਛੋਟ ਹੋ ਨਹੀਂ, ਠੀਕ ਜੇ ਛੋਟ ਛਾਟ ਹੀ ਹੋਣੀ ਹੈ ਵੈਸੇ। ਇਹਦੇ ਨਾਲ ਦੀਆਂ ਹੈਫਰਾਂ ਪੰਜਵੇਂ ਛੇਵੇਂ ਮਹੀਨੇ ਵਿਕ ਜਾਂਦੀਆਂ ਚਾਲੀ ਹਜ਼ਾਰ ਦੀਆਂ। ਵੱਛੀ ਚੰਗੀਆਂ ਨੇ, ਕੁਆਲਿਟੀ ਫੁੱਲ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਚਾਲੀ ਚਾਲੀ ਹਜ਼ਾਰ ਵੀਰ ਨੇ ਮੁੱਲ ਕੀਤਾ ਜੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।